ਲਗਾਤਾਰ ਘੱਗਰ ਦੇ ਵਿੱਚ ਪਾਣੀ ਵਧਣ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਘਨੌਰ ਹਲਕੇ ਦੇ ਪਿੰਡ ਦੀਆਂ ਤਸਵੀਰਾਂ ਨੇ, ਸਿੱਧੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ Puadh TV Punjab ਦੇ ਉੱਤੇ। ਇਹ ਤਸਵੀਰਾਂ ਘਨੌਰ ਹਲਕੇ ਦੇ ਪਿੰਡ ਊਂਟਸਰ ਦੀਆਂ ਨੇ, ਜਿੱਥੇ ਹੁਣ ਜੇਕਰ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਅੱਜ ਪਟਿਆਲਾ ਜ਼ਿਲ੍ਹੇ ਦੇ ਵੱਲੋਂ ਜਿਹੜੀ ਐਡਵਾਈਜ਼ਰੀ ਜਾਂ ਫਿਰ ਚੇਤਾਵਨੀ ਜਾਰੀ ਕੀਤੀ ਗਈ ਸੀ, ਉਸ ਦੇ ਵਿੱਚ ਇਸ ਪਿੰਡ ਦਾ ਨਾਮ ਵੀ ਦਾ ਜ਼ਿਕਰ ਸੀ ਕਿ ਊਂਟਸਰ ਦੇ ਪਿੰਡ ਦੇ ਲੋਕ ਵੀ ਘੱਗਰ ਦੇ ਨਜ਼ਦੀਕ ਨਾ ਜਾਣ, ਕਿਉਂਕਿ ਉੱਥੇ ਘੱਗਰ ਦੇ ਵਿੱਚ ਪਾਣੀ ਛੱਡਣ ਤੋਂ ਬਾਅਦ ਵੱਧ ਸਕਦਾ ਹੈ। ਇਸ ਵਕਤ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਸਿੱਧੀਆਂ Puadh TV Punjab ਦੇ ਉੱਤੇ ਦਿਖਾ ਰਹੇ ਹਾਂ ਕਿ ਘੱਗਰ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਸੀ, ਪਾਣੀ ਓਵਰ ਹੋ ਚੁੱਕਿਆ ਸੀ, ਪਾਣੀ ਹੁਣ ਖੇਤਾਂ ਦੇ ਵਿੱਚ ਐਂਟਰ ਹੋ ਚੁੱਕਿਆ। ਇਸ ਤੋਂ ਬਾਅਦ ਕਿਸਾਨਾਂ ਦੀ ਜਿਹੜੀ ਫਸਲਾਂ ਸੀ ਉਹ ਹੁਣ ਡੁੱਬ ਚੁੱਕੀਆਂ ਨੇ। ਫਸਲਾਂ ਪੱਕਣ ਪੱਕ ਰਹੀਆਂ ਸੀ, ਪੱਕਣ ਦੇ ਉੱਤੇ ਆਈ ਹੋਈ ਸੀ। ਇਸ ਦੇ ਕਰਕੇ ਕਿਸਾਨਾਂ ਦਾ ਭਾਰੀ ਨੁਕਸਾਨ ਹੁਣ ਪੰਜਾਬ ਦੇ ਵਿੱਚ, ਜਿੱਥੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਜਿਸ ਤਰ੍ਹਾਂ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਕਾਫੀ ਜੋ ਕੁਝ ਘਟਨਾਵਾਂ ਵਾਪਰੀਆਂ ਜਾਂ ਫਿਰ ਜਿਸ ਤਰ੍ਹਾਂ ਹੜ੍ਹਾਂ ਵਾਲੇ ਹਾਲਾਤ ਬਣੇ ਹੋਏ ਨੇ, ਘਰ ਢਹਿ ਗਏ ਨੇ, ਜਾਂ ਫਿਰ ਹੋਰ ਕੁਝ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਕਈਆਂ ਦੇ ਵਿੱਚ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨੇ ਬਦ ਤੋਂ ਬਦਤਰ, ਪਰ ਹੁਣ ਇਸ ਵਾਰ ਪੰਜਾਬ ਦੇ ਪੁਆਧ ਵਾਲੇ ਇਲਾਕੇ ਦੇ ਵਿੱਚ ਖਾਸ ਤੌਰ ਦੇ ਉੱਤੇ ਮੋਹਾਲੀ, ਡੇਰਾਬੱਸੀ, ਘਨੌਰ ਵਾਲਾ ਇਲਾਕਾ, ਸਨੌਰ ਵਾਲੇ ਇਲਾਕੇ ਦੇ ਵਿੱਚ ਵੀ ਹੜ੍ਹਾਂ ਵਾਲੇ ਹਾਲਾਤ ਬਣ ਚੁੱਕੇ ਨੇ। ਘੱਗਰ ਕਈ ਥਾਵਾਂ ਦੇ ਉੱਤੇ ਓਵਰ ਹੋ ਚੁੱਕੀ ਹੈ, ਘੱਗਰ ਦਾ ਪਾਣੀ ਬਾਹਰ ਆ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਸੀ ਉਹ ਵੱਧਦਾ ਗਿਆ। ਹੁਣ ਇਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਜਿਹੜੀ ਅੱਜ ਦੀ ਰਾਤ ਹੈ, ਤੁਹਾਨੂੰ ਅਸੀਂ ਇਸ ਕਰਕੇ ਦੱਸ ਰਹੇ ਹਾਂ ਕਿ ਅੱਜ ਦੀ ਰਾਤ ਇਸ ਇਲਾਕੇ ਦੇ ਲਈ ਜੋ ਘੱਗਰ ਦੇ ਨੇੜੇ ਨਜ਼ਦੀਕ ਲੋਕ ਨੇ, ਜਿਨ੍ਹਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਪ੍ਰਸ਼ਾਸਨ ਦੇ ਲਈ, ਉਹਨਾਂ ਲਈ ਬੜੀ ਅਹਿਮ ਹੈ, ਕਿਉਂਕਿ ਜਿਸ ਤਰ੍ਹਾਂ ਪਾਣੀ ਹੁਣ ਵੱਧ ਰਿਹਾ ਹੈ, ਜੇਕਰ ਪਾਣੀ ਹੋਰ ਵੱਧਦਾ ਹੈ ਤਾਂ ਰਾਤ ਨੂੰ ਲੋਕਾਂ ਦੇ ਲਈ ਵੱਡੀ ਕਠਿਨ ਹੋ ਸਕਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹਨਾਂ ਇਲਾਕੇ ਦੇ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ ਸੰਤਾਪ ਹੰਢਾਇਆ ਹੜ੍ਹਾਂ ਵਾਲਾ। ਭਾਵੇਂ ਅੱਜ ਲੀਡਰ ਜੇਕਰ ਗੱਲ ਕਰੀਏ ਤਾਂ ਸਿਆਸਤਦਾਨਾਂ ਦੇ ਵੱਲੋਂ ਹਮੇਸ਼ਾ ਪੰਜਾਬ ਦੇ ਵਿੱਚ ਹੜ੍ਹਾਂ ਦੀ ਰੋਕਥਾਮ ਦੇ ਲਈ ਵੱਖੋ ਵੱਖ ਯਤਨ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਹਾਲੇ ਤੱਕ ਭਾਵੇਂ ਜਿਹੜੀ ਮਰਜ਼ੀ ਸਰਕਾਰ ਹੋਵੇ, ਨਾ ਤਾਂ ਕਿਸੇ ਦੇ ਵੱਲੋਂ ਇਹਨਾਂ ਦੇ ਮਸਲਿਆਂ ਨੂੰ ਲੈ ਕੇ ਕੋਈ ਪ੍ਰਬੰਧ ਕੀਤੇ ਗਏ ਨੇ ਜਾਂ ਫਿਰ ਪਾਣੀ ਦੇ ਅੱਗੇ ਕਿਸੇ ਸਰਕਾਰ ਦਾ ਵੀ ਕੋਈ ਜ਼ੋਰ ਨਹੀਂ ਚੱਲਦਾ। ਤੇ ਹੁਣ ਅੱਜ ਦੀ ਰਾਤ ਇਹਨਾਂ ਪਿੰਡ ਦੇ ਲੋਕਾਂ ਦੇ ਲਈ, ਕਿਸਾਨਾਂ ਦੇ ਲਈ ਬੜੀ ਅਹਿਮ ਇਸ ਕਰਕੇ ਬਣ ਜਾਂਦੀ ਹੈ, ਕਿਉਂਕਿ ਇੱਥੇ ਹਾਲਾਤ ਨੇ ਜਿਹੜੇ ਹੜ੍ਹਾਂ ਵਾਲੇ, ਹੁਣ ਪੰਜਾਬ ਦੀ ਸਥਿਤੀ ਕੀ ਹੋਵੇਗੀ। ਪੰਜਾਬ ਦੇ ਕਿਸਾਨਾਂ ਦੀ ਜੇਕਰ ਗੱਲ ਕਰੀਏ ਤਾਂ ਕਿਸਾਨ ਤਾਂ ਪਹਿਲਾਂ ਹੀ ਆਰਥਿਕ ਪੱਖੋਂ ਕਮਜ਼ੋਰ ਨੇ, ਕਰਜ਼ਈ ਹੋਏ ਨੇ। ਜੇਕਰ ਹੁਣ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਜਿਹੜੀ ਮਾਲਵੇ ਮਾਝੇ ਦੀ ਗੱਲ ਕਰ ਲਈ, ਦੁਆਬੇ ਦੀ ਗੱਲ ਕਰ ਲਈ, ਕਿਹਾ ਜਾ ਰਿਹਾ ਕਿ ਇੱਕ ਲੱਖ ਏਕੜ ਤੋਂ ਵੱਧ ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ, ਖੇਤ ਖੁਰ ਗਏ ਨੇ, ਜਾਂ ਫਿਰ ਲੰਬੇ ਆਪਾਂ ਗੱਲ ਕਰ ਲਈਏ ਕਿ ਕੋਠੀਆਂ ਜਿਸ ਤਰ੍ਹਾਂ ਆਪਾਂ ਦੇਖੀਆਂ ਗਿਰਦੀਆਂ ਦੇਖੀਆਂ ਨੇ, ਤਾਂ ਜਿਹੜਾ ਉਹ ਭਰਪਾਈ ਹੈ ਸਰਕਾਰ ਕਿਵੇਂ ਕਰੇਗੀ? ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਜੇਕਰ ਦੇਖਿਆ ਜਾਵੇ ਤਾਂ ਕੇਂਦਰ ਸਰਕਾਰ ਹਮੇਸ਼ਾ ਇਹ ਗੱਲ ਜ਼ਰੂਰ ਕਰਦੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਪਾਣੀ ਦਾ ਮਸਲਾ, ਭਾਵੇਂ ਹਰਿਆਣੇ ਨੂੰ ਦੇਣ ਦੀ ਗੱਲ ਕਰੀਏ ਜਾਂ ਫਿਰ ਰਾਜਸਥਾਨ ਦੀ ਗੱਲ ਕਰੀਏ, ਪਰ ਪੰਜਾਬ ਦੇ ਜਿਹੜੇ ਰਿਪੇਰੀਅਨ ਦੇ ਹੱਕ ਹੈ ਉਹ ਦੇਖਿਆ ਜਾਵੇ ਤਾਂ ਪੰਜਾਬ ਦੇ ਲੋਕ ਉਸ ਦਾ ਹੱਕਦਾਰ ਨੇ। ਪਹਿਲਾਂ ਪੰਜਾਬ ਦੇ ਪਾਣੀ ਹੈ, ਪਰ ਪੰਜਾਬ ਦੇ ਪੂਰੇ ਖੇਤਾਂ ਨੂੰ ਨਹਿਰੀ ਪਾਣੀ ਨਹੀਂ ਮਿਲ ਰਿਹਾ, ਪਰ ਹੜ੍ਹਾਂ ਦਾ ਪਾਣੀ ਇਹਨਾਂ ਸਾਰੇ ਇਲਾਕਿਆਂ ਨੂੰ ਮਿਲ ਰਿਹਾ। ਇਹ ਉਹ ਖੇਤ ਨੇ ਜਿੱਥੇ ਨਹਿਰੀ ਪਾਣੀ ਜ਼ਰੂਰ ਨਹੀਂ ਆਉਂਦਾ, ਪਰ ਇਹਨਾਂ ਖੇਤਾਂ ਦੇ ਵਿੱਚ ਹੜ੍ਹਾਂ ਵਾਲਾ ਪਾਣੀ ਹਰ ਸਾਲ ਆਉਂਦਾ। ਇਸ ਦੇ ਕਰਕੇ ਹੁਣ ਹੜ੍ਹਾਂ ਦਾ ਸੰਤਾਪ ਇਹ ਲੋਕ ਭੋਗਦੇ ਨੇ, ਪਰ ਇਹਨਾਂ ਨੂੰ ਹਾਲੇ ਤੱਕ ਨਹਿਰੀ ਪਾਣੀ ਦੀ ਸਹੂਲਤ ਵੀ ਨਹੀਂ ਮਿਲੀ, ਕਿਉਂਕਿ ਪਿੰਡ ਦੇ ਲੋਕਾਂ ਦੇ ਵੱਲੋਂ, ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਸਾਨੂੰ ਵੀ ਨਹਿਰੀ ਪਾਣੀ ਦਿੱਤਾ ਜਾਣਾ ਚਾਹੀਦਾ ਤਾਂ ਕਿ ਅਸੀਂ ਆਪਣੀ ਜਿਹੜੀ ਫਸਲ ਹੈ ਉਹ ਪਾਲ ਸਕੀਏ, ਕਿਉਂਕਿ ਨਹਿਰੀ ਪਾਣੀ ਜਾਂ ਫਿਰ ਜਿਹੜਾ ਪੰਜਾਬ ਦਾ ਪਾਣੀ ਉਹ ਤਾਂ ਦੂਜੇ ਸੂਬੇ ਲੈਂਦੇ, ਪਰ ਕਿਤੇ ਨਾ ਕਿਤੇ ਹੜ੍ਹਾਂ ਵਾਲੇ ਜਿਹੜੇ ਹਾਲਾਤ ਨੇ ਉਹ ਇਸ ਇਲਾਕੇ ਨੂੰ ਜਾਂ ਫਿਰ ਕਹਿ ਲਈਏ ਪੰਜਾਬ ਦੇ ਉਹਨਾਂ ਲੋਕਾਂ ਨੂੰ ਭੋਗਣੇ ਪੈਂਦੇ ਨੇ ਜਿਹੜੇ ਪਾਣੀ ਨਹਿਰੀ ਨਹੀਂ ਵਰਤ ਰਹੇ। ਪਰ ਫਿਰ ਵੀ ਕਿਤੇ ਨਾ ਕਿਤੇ ਹੁਣ ਹਾਲਾਤ ਜਿਸ ਤਰ੍ਹਾਂ ਦੇ ਬਣੇ ਹੋਏ ਨੇ, ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਜਿਹੋ ਜਿਹੇ ਹਾਲਾਤ ਨੇ ਹੁਣ ਉਸ ਬਾਬਤ ਤੁਹਾਨੂੰ ਨਾਲ ਗੱਲਬਾਤ ਕਰਦੇ ਰਹਾਂਗੇ। ਫਲੱਡ ਗੇਟ ਆ ਉਹ ਖੋਲ੍ਹ ਦਿੱਤੇ ਗਏ ਨੇ। ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਕਿ ਪਾਣੀ ਘੱਗਰ ਦਰਿਆ ਦੇ ਵਿੱਚੋਂ ਬਾਹਰ ਆ ਚੁੱਕਿਆ। ਇਸ ਵਕਤ ਜਿਹੜਾ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਜਿਹੜੀਆਂ ਨੇ ਤਸਵੀਰਾਂ ਨੇ ਘੱਗਰ ਦਰਿਆ ਦੀਆਂ ਨੇ। ਘੱਗਰ ਦਰਿਆ ਦੇ ਵੱਲੋਂ ਸਾਹਮਣੇ ਪਾਣੀ ਬਾਹਰ ਕੱਢਣ ਤੋਂ ਬਾਅਦ ਹੁਣ ਸੜਕਾਂ ਦੇ ਉੱਤੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਆ ਚੁੱਕਿਆ ਤੇ ਜਿਹੜੀ ਫਸਲਾਂ ਨੇ ਉਹ ਡੁੱਬ ਚੁੱਕੀਆਂ ਨੇ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜਾ ਭਾਰੀ ਮੀਂਹ ਪੈ ਰਿਹਾ ਉਹਦੀ ਗੱਲ ਕਰ ਲਈ, ਜਾਂ ਫਿਰ ਪਹਾੜਾਂ ਦੇ ਵਿੱਚ ਜਿਸ ਤਰ੍ਹਾਂ ਹਾਲਾਤ ਬਣੇ ਨੇ, ਜਿਸ ਤਰ੍ਹਾਂ ਪੰਜਾਬ ਦੇ ਕਈ ਜ਼ਿਲ੍ਹੇ ਜਿਹੜੇ ਜਿਸ ਤਰ੍ਹਾਂ ਗੁਰਦਾਸਪੁਰ, ਦੀਨਾਨਗਰ ਦੀ ਗੱਲ ਕਰ ਲਈ, ਜਾਂ ਫਿਰ ਅੰਮ੍ਰਿਤਸਰ ਦੇ ਪਾਸੇ ਤਰਨਤਾਰਨ ਵਾਲਾ ਪਾਸਾ, ਫਾਜ਼ਿਲਕਾ, ਫਿਰੋਜ਼ਪੁਰ, ਹੁਸ਼ਿਆਰਪੁਰ, ਜਿਹੜਾ ਦੁਆਬਾ ਮਾਝੇ ਵਾਲਾ ਇਲਾਕਾ ਵਾ, ਕਿਉਂਕਿ ਉੱਥੇ ਜਿਸ ਤਰ੍ਹਾਂ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਜਿੱਥਾਂ ਦੇ ਉੱਥੇ ਹਾਲਾਤ ਨੇ, ਉੱਥੇ ਕਈ ਏਕੜ ਜਿਹੜੀ ਫਸਲ ਹੈ ਕਿਸਾਨਾਂ ਦੀ ਉਹ ਤਬਾਹ ਹੋ ਚੁੱਕੀ ਹੈ। ਕਿਉਂਕਿ ਹੁਣ ਘੱਗਰ ਦਰਿਆ ਦੇ ਵਿੱਚ ਬੀਤੇ ਦਿਨੀ ਪਾਣੀ ਛੱਡਣ ਤੋਂ ਬਾਅਦ ਹੁਣ ਲਗਾਤਾਰ ਪਾਣੀ ਵੱਧਦਾ ਜਾ ਰਿਹਾ, ਕਿਉਂਕਿ ਛੱਤ ਬਨੂੜ ਜੇਕਰ ਦੇਖਿਆ ਜਾਵੇ ਤਾਂ ਉੱਥੇ ਵੀ ਜਿਹੜੇ ਘੱਗਰ ਦਰਿਆ ਦੇ ਜਿਹੜੇ ਗੇਟ ਸੀ ਗਿਆਰਾਂ ਦੇ ਗਿਆਰਾਂ ਉਹ ਖੋਲ੍ਹ ਦਿੱਤੇ ਗਏ ਨੇ, ਕਿਉਂਕਿ ਪਾਣੀ ਲਗਾਤਾਰ ਪਿੱਛੇ ਬਰਸਾਤ ਹੋਣ ਦੇ ਕਰਕੇ ਬੀਤੀ ਰਾਤ ਲਗਾਤਾਰ ਭਾਰੀ ਮੀਂਹ ਪੈਣ ਤੋਂ ਬਾਅਦ ਇਹ ਹਾਲਾਤ ਬਣੇ ਨੇ। ਹੁਣ ਲਗਾਤਾਰ ਇੱਥੇ ਪਾਣੀ ਵੱਧਦਾ ਜਾ ਰਿਹਾ, ਬਹੁਤ ਤੇਜ਼ੀ ਦੇ ਨਾਲ ਪਾਣੀ ਵੱਧ ਰਿਹਾ ਤੇ ਇੱਥੋਂ ਹੁਣ ਦੋ ਪਿੰਡਾਂ ਦਾ ਸੰਪਰਕ ਜੇਕਰ ਦੇਖੀ ਜਾਵੇ ਤਾਂ ਉਹ ਟੁੱਟ ਚੁੱਕਿਆ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ Puadh TV Punjab ਦੇ ਉੱਤੇ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ Puadh TV Punjab ਦੇ ਉੱਤੇ ਤੁਹਾਨੂੰ ਅਸੀਂ ਸਵੇਰ ਤੋਂ ਲਗਾਤਾਰ ਜਿਹੜੀ ਅਪਡੇਟ ਹੈ ਉਹ ਦੇ ਰਹੇ ਹਾਂ। ਇਸ ਵਕਤ ਅਸੀਂ ਘਨੌਰ ਹਲਕੇ ਦੇ ਪਿੰਡ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸਵੇਰੇ ਤੁਹਾਨੂੰ ਜਿਹੜਾ ਡੇਰਾ ਬੱਸੀ ਦਾ ਇਲਾਕਾ ਦਿਖਾਇਆ ਸੀ, ਤੇ ਇਸ ਵਕਤ ਘਨੌਰ ਹਲਕੇ ਦੇ ਪਿੰਡ ਊਂਟਸਰ ਤੋਂ ਜਾਂਦੀ ਲੋਹ ਸਿੰਬਲੀ ਸੜਕ ਨੂੰ, ਕਿਉਂਕਿ ਇੱਥੇ ਜਿਹੜੇ ਕ ਦੇਖਿਆ ਜਾਵੇ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਸ ਤਰ੍ਹਾਂ ਹੜ੍ਹਾਂ ਦੇ ਹਾਲਾਤ ਬਣੇ ਸੀ ਤਾਂ ਉਸ ਤੋਂ ਬਾਅਦ ਲੋਕਾਂ ਦੇ ਵੀ ਇਹੀ ਕਹਿਣਾ ਸੀ ਕਿ ਜੋ ਪ੍ਰਸ਼ਾਸਨ ਦੇ ਵੱਲੋਂ ਕੰਮ ਕੀਤੇ ਜਾਣੇ ਸੀ ਜਾਂ ਫਿਰ ਨੱਕੇ ਪੂਰੇ ਜਾਣੇ ਸੀ ਉਹ ਹਾਲੇ ਤੱਕ ਨਹੀਂ ਪੂਰੇ ਗਏ। ਲੋਕਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਜਿਸ ਤਰ੍ਹਾਂ ਕਿਸਾਨਾਂ ਦਾ ਭਾਰੀ ਜਿਹੜਾ ਹੁਣ ਨੁਕਸਾਨ ਦੀ ਗੱਲ ਕਰੀਏ ਤਾਂ ਫਸਲਾਂ ਪੱਕਣ ਦੇ ਉੱਤੇ ਖੜੀਆਂ ਨੇ ਤੇ ਕਈ ਜਿਹੜੀ ਜੀਰੀ ਹੈ ਜਾਂ ਫਿਰ ਝੋਨਾ ਉਹ ਉਹਦੇ ਜਿਹੜੀ ਬੱਲਾਂ ਵੀ ਆ ਚੁੱਕੀਆਂ ਨੇ ਜਾਂ ਫਿਰ ਕਹਿ ਲਈਏ ਉਹ ਉੱਤੇ ਫਲ ਵੀ ਲੱਗ ਚੁੱਕਿਆ ਤੇ ਹੁਣ ਨਿਸਰ ਚੁੱਕੀਆਂ ਨੇ ਜੀਰੀ ਜਿਹੜੇ ਝੋਨਾ ਵਾ, ਤੇ ਉਸਦੇ ਕਰਕੇ ਹੁਣ ਦੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਹੁਣ ਜੇਕਰ ਪਾਣੀ ਹੋਰ ਵੱਧਦਾ ਹੈ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਕਿਹੋ ਜਿਹੇ ਹੋਣਗੇ, ਕਿਉਂਕਿ ਮੁੱਖ ਮੰਤਰੀ bhagwant mann ਹੋਰਾਂ ਦੇ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ ਜਿਸ ਤਰ੍ਹਾਂ ਇਸ ਵਾਰ ਝੋਨੇ ਦੀ ਜਿਹੜੀ ਫਸਲ ਹੈ ਉਹ ਪੰਦਰਾਂ ਦਿਨ ਪਹਿਲਾਂ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਸੀ। ਇਸ ਕਰਕੇ ਅਸੀਂ ਪੰਦਰਾਂ ਸਤੰਬਰ ਤੋਂ ਹੀ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਦੀ ਜਿਹੜੀ ਬੋਲੀ ਹੈ ਜਾਂ ਫਿਰ ਮੰਡੀਆਂ ਦੇ ਵਿੱਚ ਖਰੀਦ ਹੈ ਉਹ ਸ਼ੁਰੂ ਕਰਾਂਗੇ। ਉਹਨਾਂ ਨੇ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਸੀ, ਪਰ ਜਿਸ ਤਰ੍ਹਾਂ ਦੇ ਹੁਣ ਹਾਲਾਤ ਬਣ ਚੁੱਕੇ ਨੇ, ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇ ਕਿ ਹੜ੍ਹਾਂ ਤੋਂ ਲਗਾਤਾਰ ਰੋਕਥਾਮ ਦੇ ਲਈ ਸਰਕਾਰ ਦੇ ਵੱਲੋਂ ਵੱਖੋ ਵੱਖੋ ਯਤਨ ਕਰਨ ਦੇ ਵਾਅਦੇ ਵੀ ਕੀਤੇ ਜਾਂਦੇ ਨੇ, ਦਾਅਵੇ ਵੀ ਕੀਤੇ ਜਾਂਦੇ ਨੇ, ਭਾਵੇਂ ਜਿਹੜੀ ਮਰਜ਼ੀ ਸਰਕਾਰ ਮੌਜੂਦਾ ਰਾਜ ਕਰ ਰਹੀ ਹੋਵੇ ਜਾਂ ਫਿਰ ਪਹਿਲਾਂ ਰਾਜ ਕਰ ਚੁੱਕੀਆਂ ਸਰਕਾਰਾਂ ਹੋਣ, ਪਰ ਹਾਲੇ ਤੱਕ ਜਿਉਂ ਦੇ ਤਿਉਂ ਨੇ ਹੜ੍ਹਾਂ ਤੋਂ ਲੋਕਾਂ ਨੂੰ ਨਿਜਾਤ ਦਿਵਾਉਣ ਦੇ ਲਈ ਜੋ ਹਾਲਾਤ ਨੇ, ਹਰ ਵਾਰ ਦੀ ਤਰ੍ਹਾਂ ਹੜ੍ਹ ਜਦੋਂ ਆਉਂਦੇ ਨੇ ਤਾਂ ਪਾਣੀ ਹੈ ਜਿਹੜਾ ਉਹ ਲਗਾਤਾਰ ਇਸੇ ਤਰ੍ਹਾਂ ਹੀ ਕਿਸਾਨਾਂ ਦੀਆਂ ਫਸਲਾਂ ਨੂੰ ਤਬਾਹ ਕਰਦਾ ਅੱਗੇ ਤੁਰ ਜਾਂਦਾ ਹੈ। ਪਰ ਲੰਬੇ ਸਮੇਂ ਤੋਂ ਘੱਗਰ ਦਰਿਆ ਦੇ ਉੱਤੇ ਰਾਜਨੀਤੀ ਹੁੰਦੀ ਆਈ ਹੈ, ਲੰਬੇ ਸਮੇਂ ਤੋਂ ਇਸ ਦੇ ਉੱਤੇ ਵੋਟਾਂ ਨੂੰ ਲੈ ਕੇ ਸਰਕਾਰਾਂ ਬਣਦੀ ਰਹੀਆਂ ਨੇ, ਪਰ ਹੁਣ ਇੱਕ ਵਾਰ ਫਿਰ ਕਿਤੇ ਨਾ ਕਿਤੇ ਹੁਣ ਚੋਣਾਂ ਵੀ ਨੇੜੇ ਨੇ, ਸਤਾਈ ਦੀ ਚੋਣ ਵੀ ਅੱਗੇ ਨੇੜੇ ਹੈ, ਤੇ ਹੁਣ ਇੱਕ ਵਾਰ ਫਿਰ ਸਿਆਸਤ ਜੇ ਜੋ ਕੁਝ ਹਾਲਾਤ ਘੱਗਰ ਦਰਿਆ ਦੇ ਬਣੇ ਨੇ ਜਾਂ ਫਿਰ ਬਾਕੀ ਦਰਿਆਵਾਂ ਦੇ ਸਤਲੁਜ, ਭਾਖੜਾ ਜੋ ਜੋ ਉੱਥੋਂ ਆ ਰਿਹਾ, ਜਾਂ ਫਿਰ ਦੂਜੇ ਪਾਸੇ ਜਿਹੜੇ ਹੋਰ ਦਰਿਆ ਨੇ, ਰਾਵੀ, ਬਿਆਸ ਦੀ ਗੱਲ ਕਰ ਲਈਏ, ਉੱਥੇ ਵੀ ਹੁਣ ਇਸ ਮਸਲੇ ਨੂੰ ਲੈ ਕੇ ਹੁਣ ਰਾਜਨੀਤੀ ਭਾਰੂ ਹੋ ਚੁੱਕੀ ਹੈ। ਕਿਹਾ ਜਾ ਰਿਹਾ ਕਿ ਸਰਕਾਰਾਂ ਦੇ ਵੱਲੋਂ ਜਿਹੜੇ ਪ੍ਰਬੰਧ ਨਹੀਂ ਕੀਤੇ ਗਏ, ਨਾ ਤਾਂ ਪਹਿਲੀਆਂ ਸਰਕਾਰਾਂ ਨੇ ਜਿਹੜੇ ਅੱਜ ਦੀ ਸੱਤਾ ਧਿਰ ਦੇ ਉੱਤੇ ਇਲਜ਼ਾਮ ਲਗਾ ਰਹੇ, ਨਾ ਤਾਂ ਉਹਨਾਂ ਨੇ ਕਦੇ ਪਹਿਲਾਂ ਇਸ ਦੇ ਮੁੱਦੇ ਦੇ ਉੱਤੇ ਗੰਭੀਰਤਾ ਦੇ ਨਾਲ ਸੋਚਿਆ, ਨਾ ਹੀ ਅੱਜ ਦੀ ਸਰਕਾਰਾਂ ਨੇ। ਸਿਰਫ ਇੰਨਾ ਹੁੰਦਾ ਜਦੋਂ ਸੱਤਾ ਧਿਰ ਹੁੰਦੀ ਹੈ ਉਹ ਇਸ ਦੇ ਉੱਤੇ ਘਿਰ ਜ਼ਰੂਰ ਜਾਂਦੀ ਹੈ, ਪਰ ਪੰਤਾਲਾ ਉੱਥੇ ਦਾ ਉੱਥੇ ਹੈ ਤੇ ਹਾਲੇ ਤੱਕ ਇਸ ਮਸਲੇ ਦੇ ਉੱਤੇ ਕੁਝ ਨਹੀਂ ਸਾਹਮਣੇ ਆਇਆ। ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਦਿਖਾ ਰਹੇ ਹਾਂ, ਜਿਹੜੀ ਤਸਵੀਰ ਤੁਸੀਂ ਵੇਖ ਰਹੇ ਹੋ ਇਹ ਹੁਣ ਜਿਹੜਾ ਕਿਤਨਾ ਪਾਣੀ ਜਿਹੜਾ ਵੱਧ ਚੁੱਕਿਆ ਹੈ, ਘੱਗਰ ਦਰਿਆ ਦਾ ਓਵਰ ਪਾਣੀ ਜਿਹੜਾ ਬਾਹਰ ਆ ਰਿਹਾ ਤੇ ਹੁਣ ਖੇਤਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਤਿਆਰ ਨੇ, ਕਿਉਂਕਿ ਮੁੱਖ ਮੰਤਰੀ bhagwant mann ਦੇ ਵੱਲੋਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਮੀਟਿੰਗ ਕਰਕੇ ਗੱਲ ਕਹੀ ਗਈ ਸੀ ਕਿ ਜਿਸ ਤਰ੍ਹਾਂ ਮੰਡੀਆਂ ਨੂੰ ਜਿਹੜੀ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਇਸ ਵਾਰ ਪੰਦਰਾਂ ਦਿਨ ਪਹਿਲਾਂ ਲੱਗੀ ਸੀ, ਪਹਿਲਾਂ ਜਿਹੜੀ ਖਰੀਦ ਸੀ ਝੋਨੇ ਦੀ ਉਹ ਇੱਕ ਇੱਕ ਅਕਤੂਬਰ ਤੋਂ ਸ਼ੁਰੂ ਹੁੰਦੀ ਸੀ ਤੇ ਇਸ ਵਾਰ ਪੰਦਰਾਂ ਸਤੰਬਰ ਤੋਂ ਝੋਨੇ ਦੀ ਖਰੀਦ ਸ਼ੁਰੂ ਕਰਨ ਦਾ ਵੀ ਐਲਾਨ ਕੀਤਾ ਗਿਆ ਸੀ ਤੇ ਪੰਦਰਾਂ ਦਿਨ ਉਸ ਦੇ ਵੀ ਜੇਕਰ ਦੇਖਿਆ ਜਾਵੇ ਤਾਂ ਰਹਿ ਚੁੱਕੇ ਨੇ। ਪਰ ਕਿਤੇ ਨਾ ਕਿਤੇ ਹੁਣ ਪੰਜਾਬ ਦੇ ਕਿਸਾਨ ਨੇ ਜਿਹੜੇ ਆਰਥਿਕ ਪੱਖੋਂ ਝੰਜੋੜੇ ਜਾ ਚੁੱਕੇ ਨੇ, ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ। ਹੁਣ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, ਪਾਣੀ ਦਿਖ ਰਿਹਾ, ਇਸ ਦੇ ਵਿੱਚ ਸਾਰੇ ਦੇ ਵਿੱਚ ਝੋਨਾ ਲੱਗਿਆ ਹੋਇਆ, ਕਿਉਂਕਿ ਝੋਨਾ ਡੁੱਬ ਚੁੱਕਿਆ, ਡਿੱਗ ਚੁੱਕਿਆ। ਉਸ ਤੋਂ ਬਾਅਦ ਲਗਾਤਾਰ ਜਿਹੜਾ ਹੁਣ ਉਹਦਾ ਤੁਸੀਂ ਦੇਖੋ ਵੀ ਹੁਣ ਪੱਕਣ ਦੇ ਉੱਤੇ ਫਸਲ ਦੀ ਤਾਂ ਉਸ ਦਾ ਨੁਕਸਾਨ ਕਿੰਨਾ ਹੋਵੇਗਾ, ਭਰਪਾਈ ਕਿਵੇਂ ਹੋਵੇਗੀ। ਦੂਜੇ ਪਾਸੇ ਜਿੱਥੇ ਪਾਣੀ ਜਾ ਰਿਹਾ ਉੱਥੇ ਅੱਗੇ ਤੁਹਾਨੂੰ ਉਹ ਵੀ ਦੇਖੋ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਹੁਣ ਹੜ੍ਹਾਂ ਵਾਲੇ ਹਾਲਾਤ ਬਣੇ ਹੋਏ ਨੇ। ਜਿਹੜੇ ਹੁਣ ਇਹ ਪੁਆਧ ਵਾਲਾ ਇਲਾਕਾ ਸੀ, ਜਿਹੜਾ ਪਟਿਆਲਾ ਮੋਹਾਲੀ ਦੀ ਗੱਲ ਕਰ ਲਈਏ, ਜੇ ਅੱਗੇ ਜਿਹੜੇ ਹਲਕੇ ਘਨੌਰ, ਸਨੌਰ ਜਾਂ ਫਿਰ ਅੱਗੇ ਪਟਿਆਲਾ, ਦੇਵੀਗੜ੍ਹ ਵਾਲਾ ਇਲਾਕੇ ਦੀ ਗੱਲ ਕਰ ਲਈਏ, ਹੁਣ ਇਹ ਬਚੇ ਹੋਏ ਸੀ ਪਹਿਲਾਂ ਪਾਣੀ ਦੇ, ਪਰ ਅੱਜ ਪਾਣੀ ਜਿਸ ਤਰ੍ਹਾਂ ਪਿੱਛੇ ਜ਼ਿਆਦਾ ਦੱਸਿਆ ਜਾ ਰਿਹਾ ਤੇ ਹੁਣ ਅੱਜ ਦੀ ਰਾਤ ਇਹਨਾਂ ਇਲਾਕੇ ਦੇ ਲੋਕਾਂ ਦੇ ਲਈ ਬੜੀ ਗੰਭੀਰ ਹੈ ਕਿ ਜੇਕਰ ਹੋਰ ਵੱਧਦਾ ਤਾਂ ਕਿਤੇ ਨਾ ਕਿਤੇ ਜਿਸ ਤਰ੍ਹਾਂ ਪਹਿਲਾਂ ਦੋ ਹਜ਼ਾਰ ਤਿੰਨ ਦੀ ਗੱਲ ਕਰਦੇ ਹਾਂ ਹੜ੍ਹਾਂ ਵਾਲੇ ਹਾਲਾਤ ਸੀ, ਜਾਂ ਫਿਰ ਪਿਛਲੇ ਵਾਰ ਦੋ ਹਜ਼ਾਰ ਤੇਈ ਦੇ ਵਾਲੇ ਹਾਲਾਤ ਸੀ, ਕਿਤੇ ਉਹ ਹਾਲਾਤ ਨਾ ਬਣ ਜਾਣ, ਕਿਉਂਕਿ ਉਦੋਂ ਪਾਣੀ ਬਹੁਤ ਓਵਰ ਹੋ ਚੁੱਕਿਆ ਸੀ। ਪਰ ਹੁਣ ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਪਾਣੀ ਲਗਾਤਾਰ ਵੱਧਦਾ ਜਾ ਰਿਹਾ। ਸੋ ਇਸ ਦੇ ਉੱਤੇ ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇਗਾ। ਤੁਹਾਨੂੰ ਹੋਰ ਅਪਡੇਟ ਵੀ ਦਿੰਦੇ ਰਹਾਂਗੇ ਕਿ ਕੁਝ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਇਸ ਬਾਬਤ ਤੁਹਾਨੂੰ ਉਹ ਵੀ ਦੱਸਦੇ ਰਹਾਂਗੇ। ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ। ਕਿਉਂਕਿ ਲਗਾਤਾਰ ਜਿਸ ਤਰ੍ਹਾਂ ਤੁਹਾਨੂੰ ਇਹ ਹਾਲਾਤ ਦਿਖਾਏ ਨੇ, ਕਿਉਂਕਿ ਇਸ ਦੇ ਉੱਤੇ ਜੇਕਰ ਸਰਕਾਰਾਂ ਪਿਛਲੇ ਸਮੇਂ ਦੇ ਉੱਤੇ ਗੰਭੀਰ ਹੁੰਦੀਆਂ ਤਾਂ ਇਹ ਹਾਲਾਤ ਨਾ ਬਣਦੇ ਅੱਜ ਪੰਜਾਬ ਦੇ ਵਿੱਚ। ਭਾਵੇਂ ਜਿਹੜੇ ਮੰਤਰੀ ਸੀ ਵਿਭਾਗ ਨਾਲ ਸੰਬੰਧਿਤ, ਤਾਂ ਉਹਨਾਂ ਦੇ ਵੱਲੋਂ ਇਹ ਵੀ ਬਿਆਨ ਦਿੱਤਾ ਗਿਆ ਸੀ ਵਿਧਾਨ ਸਭਾ ਦੇ ਵਿੱਚ ਕਿ ਜਾਂ ਫਿਰ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਸਾਡੇ ਵੱਲੋਂ ਸਾਰੇ ਪੁਖਤਾ ਪ੍ਰਬੰਧ ਨੇ ਹੜ੍ਹਾਂ ਨੂੰ ਰੋਕਣ ਦੇ ਲਈ, ਪਰ ਪੰਤਾਲਾ ਉੱਥੇ ਦਾ ਉੱਥੇ। ਤੁਹਾਨੂੰ ਇਸ ਕਰਕੇ ਅਸੀਂ ਲਗਾਤਾਰ ਇਹੀ ਗੱਲ ਕਰ ਰਹੇ ਹਾਂ, ਨਾ ਤਾਂ ਪਹਿਲੀਆਂ ਸਰਕਾਰਾਂ ਨੇ ਇਸ ਮੁੱਦੇ ਤੇ ਗੰਭੀਰਤਾ ਦੇ ਨਾਲ ਗੱਲ ਕੀਤੀ ਹੈ, ਸਿਰਫ ਲੋਕਾਂ ਨੂੰ ਵੋਟਾਂ ਲੈਣ ਦੇ ਵਾਸਤੇ ਹੀ ਗੁੰਮਰਾਹ ਕੀਤਾ। ਹਾਲੇ ਤੱਕ ਹਾਲੇ ਤੱਕ ਲੋਕ ਇਸ ਮਸਲੇ ਦੇ ਉੱਤੇ ਪਿੱਛੇ ਜਾ ਰਹੇ ਨੇ, ਕਿਉਂਕਿ ਪਾਣੀ ਪਿੱਛੇ ਵੀ ਲਗਾਤਾਰ ਸੜਕ ਦੇ ਉੱਤੇ ਵੱਧਦਾ ਜਾ ਰਿਹਾ। ਕਿਉਂਕਿ ਹੁਣ ਤੁਹਾਨੂੰ ਜਿਹੜੀ ਤਸਵੀਰਾਂ ਤੁਸੀਂ ਲਗਾਤਾਰ ਵੇਖ ਰਹੇ ਹੋ, ਹੁਣ ਇਹ Puadh TV Punjab ਦੇ ਉੱਤੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਤੁਹਾਨੂੰ ਸਵੇਰ ਤੋਂ ਅਸੀਂ ਜਿੱਥੋਂ ਹੁਣ ਐਮ ਐਸ ਢੀਂਡਸਾ ਸਾਹਿਬ ਕਹਿੰਦੇ ਕਿੱਥੋਂ ਦੀ ਵੀਡੀਓ ਹੈ, ਇਹ ਵੀਡੀਓ ਜਿਹੜੀ ਹੈਗੀ ਹੈ ਇਹ ਹੁਣ ਘਨੌਰ ਹਲਕੇ ਦੇ ਪਿੰਡ ਊਂਸਰ ਤੋਂ ਲੋਹ ਸਿੰਬਲੀ ਨੂੰ ਜਾਂਦੀ ਸੜਕ ਦੀ ਹੈ। ਕਿਉਂਕਿ ਦੇਖੋ ਇਹ ਉਹ ਰਸਤਾ ਹੈ, ਜਦੋਂ ਸ਼ੰਭੂ ਬਾਰਡਰ ਬੰਦ ਸੀ ਤਾਂ ਇੱਥੋਂ ਦੀ ਤੁਸੀਂ ਲੰਘੇ ਜ਼ਰੂਰ ਹੋਵੋਗੇ, ਕਿਉਂਕਿ ਇੱਥੋਂ ਦੀ ਆਵਾਜਾਈ ਸੀ ਜਿਹੜੀ ਉਹ ਇੱਥੋਂ ਦੀ ਅੰਬਾਲੇ ਜਾਂ ਫਿਰ ਕਹਿ ਲਈਏ ਜਿਹੜੀ ਦਿੱਲੀ ਜਾਂਦੀ ਸੀ ਉਹ ਜਾਂਦੀ ਹੁੰਦੀ ਸੀ, ਜਾਂ ਫਿਰ ਦਿੱਲੀ ਤੋਂ ਪੰਜਾਬ ਆਉਣ ਵਾਲੀ ਆਵਾਜਾਈ ਇੱਥੋਂ ਬਹੁਤ ਚੱਲਦੀ ਹੁੰਦੀ ਸੀ ਉਦੋਂ। ਇਹ ਘੱਗਰ ਦਰਿਆ ਵਾਲਾ ਉਹ ਇਲਾਕਾ ਹੈ ਕਿ ਬਹੁਤ ਸਾਰੇ ਲੋਕ ਇਸ ਥਾਂ ਦੇ ਉੱਤੋਂ ਲੰਘੇ ਜ਼ਰੂਰ ਹੋਣਗੇ ਜਦੋਂ ਸ਼ੰਭੂ ਬਾਰਡਰ ਬੰਦ ਸੀ। ਪਰ ਅੱਜ ਫਿਰ ਜਿਹੋ ਜਿਹੇ ਹਾਲਾਤ ਨੇ ਸ਼ੰਭੂ ਬਾਰਡਰ ਦੇ, ਜਿਹੜੀ ਉੱਥੇ ਘੱਗਰ ਦੇ ਵਿੱਚ ਦੇਖੋ ਉੱਥੇ ਵੀ ਪਾਣੀ ਹੁਣ ਵੱਧ ਲਗਾਤਾਰ ਵੱਧ ਰਿਹਾ ਤੇ ਹੁਣ ਇੱਥੇ ਵੀ ਪਾਣੀ ਜਿਹੜਾ ਘੱਗਰ ਦਾ ਜਿਹੜਾ ਸੀ ਉਹ ਬਾਹਰ ਆ ਚੁੱਕਿਆ ਏ। ਲਗਾਤਾਰ ਲੋਕਾਂ ਦੀਆਂ ਨਜ਼ਰਾਂ ਜਾਂ ਫਿਰ ਲੋਕ ਸਹਿਮੇ ਹੋਏ ਨੇ। ਅੱਜ ਦੀ ਰਾਤ ਲੋਕਾਂ ਦੇ ਲਈ ਬੜੀ ਅਹਿਮ ਇਸ ਕਰਕੇ ਬਣ ਜਾਂਦੀ ਹੈ ਕਿ ਅੱਜ ਜੇਕਰ ਪਾਣੀ ਹੋਰ ਵੱਧਦਾ ਤਾਂ ਰਾਤ ਦੇ ਰਾਤ ਤੱਕ ਕਿਸਾਨਾਂ ਦੇ ਲਈ, ਇੱਥੋਂ ਦੇ ਵਸਨੀਕਾਂ ਦੇ ਲੋਕਾਂ ਦੇ ਲਈ ਬੜੀ ਗੰਭੀਰਤਾ ਵਾਲਾ ਸਮਾਂ ਹੋ ਸਕਦਾ ਹੈ। ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਤਾਂ ਅਲਰਟ ਜਾਣਕਾਰੀ ਜਿਹੜੀ ਦਿੱਤੀ ਗਈ ਸੀ ਉਸ ਦੇ ਵਿੱਚ ਇਹੀ ਗੱਲ ਕਿਹਾ ਗਿਆ ਸੀ, ਜਿਸ ਤਰ੍ਹਾਂ ਇਹ ਪਿੰਡ ਵੀ ਉਹਦੇ ਵਿੱਚ ਸੀ ਊਂਸਰ ਜਿਹੜਾ ਪਿੰਡ ਦੇ ਵਿੱਚ ਖੜੇ ਹਾਂ, ਕਿ ਇਸ ਪਿੰਡ ਦੇ ਲੋਕ ਘੱਗਰ ਦੇ ਨਜ਼ਦੀਕ ਨਾ ਜਾਣ, ਪਰ ਘੱਗਰ ਦਾ ਪਾਣੀ ਹੁਣ ਖੇਤਾਂ ਦੇ ਵੀ ਸੜਕਾਂ ਦੇ ਉੱਤੇ ਪਹੁੰਚ ਚੁੱਕਿਆ ਹੈ ਤੇ ਇਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ Puadh TV Punjab ਦੇ ਉੱਤੇ ਦਿਖਾ ਰਹੇ ਹਾਂ। ਇਹ ਊਂਸਰ ਤੋਂ ਅੰਬਾਲਾ ਜਾਣ ਵਾਲਾ ਰਸਤਾ ਹੈ ਜਿੱਥੇ ਪਾਣੀ ਤੁਸੀਂ ਵੇਖ ਰਹੇ ਹੋ ਇਸ ਵਕਤ, ਕਿਉਂਕਿ ਦੂਜੇ ਪਾਸੇ ਉਹ ਜਿਹੜੇ ਆਪਾਂ ਦੇਖੀਏ ਤਾਂ ਉਹ ਖੜੇ ਨੇ, ਉਹ ਇੱਥੇ ਸਕੂਟਰ ਮੋਟਰਸਾਈਕਲ ਲੈ ਕੇ ਆਉਣਾ ਬਹੁਤ ਔਖਾ ਹੋ, ਕਿਉਂਕਿ ਇਹ ਰੈਂਪ ਹੈ ਜੋ ਪਾਣੀ ਨਿਕਲਣ ਵਾਸਤੇ ਹੁੰਦਾ। ਇੱਥੇ ਪਾਣੀ ਬਹੁਤ ਹੈ, ਤਕਰੀਬਨ ਕਈ ਫੁੱਟ ਪਾਣੀ ਇੱਥੇ ਜੇਕਰ ਦੇਖੀ ਜਾਵੇ ਉੱਦਾਂ ਪਾਣੀ ਦਾ ਵਾਹ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪਾਣੀ ਕਿੰਨੀ ਤੇਜ਼ ਚੱਲ ਰਿਹਾ ਤੇ ਕਿੰਨਾ ਹੋਰ ਨੀਚੇ ਡੂੰਘਾ ਪਾਣੀ ਹੋਵੇਗਾ। ਸੋ ਇਸ ਬਾਬਤ ਲਗਾਤਾਰ ਤੁਹਾਨੂੰ ਹੋਰ ਵੀ ਜਾਣਕਾਰੀ ਦਿੰਦੇ ਰਹਾਂਗੇ। ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।